ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਕਾਨੂੰਨ ਵਿਵਸਥਾ ਦਮ ਤੋੜਦੀ ਨਜ਼ਰ ਆ ਰਹੀ ਹੈ। ਪਿਛਲੇ ਤਿੰਨ ਦਿਨਾਂ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਤਾਜ਼ਾ ਮਾਮਲੇ ਦੀ ਗੱਲ ਕਰੀਏ, ਜਿੱਥੇ ਕਿ ਦੁੱਧ ਦਾ ਕੰਮ ਕਰਨ ਵਾਲੇ ਇੱਕ ਵਪਾਰੀ ਨੂੰ ਉਸ ਦੀ ਦੁਕਾਨ ਤੇ ਹੀ ਜਾ ਕੇ ਲੁਟੇਰਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਪਹਿਲਾਂ ਤਾਂ ਜ਼ਖਮੀ ਕੀਤਾ ਤੇ ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਟੇਰੇ ਭਰੇ ਬਾਜ਼ਾਰ ਵਿੱਚੋਂ ਫਰਾਰ ਹੋ ਗਏ। ਇਸ ਤੋਂ ਬਾਅਦ ਗੁੱਸੇ ਵਿੱਚ ਆਏ ਦੁਕਾਨਦਾਰਾਂ ਵੱਲੋਂ ਬਾਜ਼ਾਰ ਬੰਦ ਕਰਕੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਤੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਕਿਹਾ, ਪਹਿਲਾਂ ਤਾਂ ਦਿਨ ਵੇਲੇ ਲੁੱਟਾਂ ਖੋਹਾਂ ਸੜਕਾਂ ਤੇ ਹੁੰਦੀਆਂ ਸੀ, ਪਰ ਹੁਣ ਤਾਂ ਜਿਹੜੇ ਲੁਟੇਰੇ ਨੇ ਸ਼ਰੇਆਮ ਸਾਡੀਆਂ ਦੁਕਾਨਾਂ ਤੇ ਆ ਕੇ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਲੁਟੇਰਿਆਂ ਵੱਲੋਂ ਦੇਰ ਰਾਤ ਫਿਰ ਵਾਲੀਆ ਟਰੇਡਰ ਤੇ ਆ ਕੇ ਦੁਕਾਨ ਤੇ ਬੈਠੇ ਮਾਲਕ ਦੇ ਉੱਪਰ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਪੈਸੇ ਤੇ ਹੋਰ ਸਮਾਨ ਲੁੱਟ ਕੇ ਲੈ ਗਏ।
ਅੱਜ ਅੱਜ ਤੁਸੀਂ ਜਾਮ ਲਾਇਆ, ਅੱਜ ਕੀ ਗੱਲ ਹੋਈ ਹੈ?
ਅਸੀਂ ਪਹਿਲਾਂ ਵੀ ਜਾਮ ਲਾ ਚੁੱਕੇ ਆ। ਜਿਹੜਾ ਸਾਡਾ ਫਿਰੋਜ਼ਪੁਰ ਸ਼ਹਿਰ ਹੈ, ਉਹ ਉਹਦਾ ਨਾਂ ਬਦਲ ਕੇ ਅਸੀਂ ਬਾਰ-ਬਾਰ ਮੰਗ ਕਰ ਰਹੇ ਹਾਂ ਚੋਰਪੁਰ ਕਰਦੇ ਹੋ। ਕੋਈ ਇਹੋ ਜਿਹਾ ਦਿਨ ਨਹੀਂ ਗਿਆ, ਮਹੀਨੇ 'ਚ ਤੀਹ ਦਿਨ ਹੁੰਦੇ ਆ ਤੇ ਸੱਠ ਵਾਰਦਾਤਾਂ ਹੁੰਦੀਆਂ ਨੇ। ਹਾਲਾਤ ਇਹ ਨੇ ਕਿ ਪ੍ਰਸ਼ਾਸਨ ਤੋਂ ਫਿਰੋਜ਼ਪੁਰ ਨਹੀਂ ਸੰਭਲ ਰਿਹਾ। ਚਿੱਟਾ ਸ਼ਰੇਆਮ ਵਿਕ ਰਿਹਾ, ਚਿੱਟੇ ਦੇ ਨਸ਼ੇ 'ਚ ਲੋਕੀ ਵਾਰਦਾਤਾਂ ਕਰਦੇ ਨੇ। ਜਦੋਂ ਤੋੜ ਹੁੰਦੀ ਹੈ, ਵਾਰਦਾਤ ਹੁੰਦੀ ਹੈ।
ਅੱਜ ਕੀ ਵਾਰਦਾਤ ਹੋਈ ਹੈ?
ਤੁਸੀਂ ਦੇਖੋ, ਤਿੰਨ ਦਿਨ ਦੇ ਵਿੱਚ ਤੀਜੀ ਵਾਰਦਾਤ ਹੈ।
ਅੱਜ ਕੀ ਵਾਰਦਾਤ ਹੋਈ ਹੈ?
ਅੱਜ ਬਾਊ ਜੀ, ਵੇਰਕਾ ਦੀ ਦੁਕਾਨ ਹੈ ਪੁਰਾਣੀ ਸਬਜ਼ੀ ਮੰਡੀ ਵਿੱਚ, ਉਹਦੀ ਦੁਕਾਨ ਦੇ ਅੰਦਰ ਚਾਰ ਪੰਜ ਬੰਦੇ ਵੜ ਕੇ ਪੂਰੀ ਦੁਕਾਨ ਦੇ ਅੰਦਰ ਵੜ ਕੇ ਤੋੜ ਭੰਨ ਕੀਤੀ ਹੈ ਤੇ ਲੁੱਟ ਕੇ ਲੈ ਗਏ ਨੇ। ਹਾਲਾਤ ਇਹ ਹੈ, ਪੁਲਿਸ ਕੋਲੋਂ, ਪ੍ਰਸ਼ਾਸਨ ਕੋਲੋਂ ਕੋਈ ਪ੍ਰਬੰਧ ਨਹੀਂ ਹੋ ਰਿਹਾ। ਅਸੀਂ ਫਿਰੋਜ਼ਪੁਰ ਦੇ ਲੋਕ ਆਪਣੇ ਆਪ ਨੂੰ ਲਾਵਾਰਿਸ ਸਮਝ ਰਹੇ ਹਾਂ। ਜਦੋਂ ਤੱਕ ਸਾਡੇ ਦੁਕਾਨਦਾਰਾਂ ਦੀ, ਸਾਡੇ ਪਰਿਵਾਰਾਂ ਦੀ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਏਗੀ ਤੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ, ਇਹ ਧਰਨਾ ਅਨਿਸ਼ਚਿਤ ਕਾਲ ਵਾਸਤੇ ਚੱਲੇਗਾ। ਸਾਨੂੰ ਲੋੜ ਪਈ, ਅਸੀਂ ਮਕਾਨਾਂ ਦੀਆਂ, ਦੁਕਾਨਾਂ ਦੀਆਂ ਚਾਬੀਆਂ ਡੀਸੀ ਨੂੰ, ਐਸਐਸਪੀ ਨੂੰ ਦੇ ਕੇ ਆਵਾਂਗੇ। ਜੇ ਪੁਲਿਸ ਕੋਲੋਂ ਪ੍ਰਬੰਧ ਨਹੀਂ ਸੰਭਲਦਾ ਤਾਂ ਪੁਲਿਸ ਨੂੰ ਚਾਹੀਦਾ ਹੈ ਹੱਥਾਂ 'ਚ ਚੂੜੀਆਂ ਪਾ ਲਵੇ ਤੇ ਸਾਡੇ ਹੱਥ 'ਚ ਕਾਨੂੰਨ ਦੇ ਦੇਵੇ।
ਦੋ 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 ਦਿਨ ਪਹਿਲਾਂ ਵਪਾਰ ਮੰਡਲ ਨੇ ਕਾਂਡ ਹੋ ਗਿਆ।
ਅੱਜ ਉਹ ਬਾਊ ਜੀ, ਦੋ ਦਿਨ ਦਾ ਟਾਈਮ ਸੀ, ਅੱਜ ਤਿੰਨ ਦਿਨ ਹੋ ਗਏ, ਕੁਝ ਨਹੀਂ ਬਣਿਆ, ਕੋਈ ਗ੍ਰਿਫਤਾਰ ਨਹੀਂ ਹੋਇਆ।
ਕਿੰਨੀਆਂ ਵਾਰ
ਉਹ ਨਵੀਂ ਸਬਜ਼ੀ ਮੰਡੀ 'ਚ ਕਾਂਡ ਹੋਇਆ ਸੀ। ਤੁਸੀਂ ਇਹ ਦੇਖੋ ਪੁਲਿਸ ਦੀ ਕਿੰਨੀ ਨਾਕਾਮੀ ਹੈ ਕਿ ਤਿੰਨ ਦਿਨਾਂ ਦੇ ਵਿੱਚ ਤਿੰਨ ਕਾਂਡ ਹੋ ਗਏ ਨੇ। ਸ਼ਰੇਆਮ ਕਾਪੇ ਲੈ ਕੇ ਘੁੰਮ ਰਹੇ ਆ।
ਕਾਪੇ ਮੇਰੇ ਮੁੰਡੇ ਨੂੰ ਇਹ ਤਜਰਬਾ।
ਜੇ ਪੁਲਿਸ ਕੋਲੋਂ ਕੰਮ ਨਹੀਂ ਸੰਭਲਦਾ ਤੇ ਸਾਨੂੰ ਕਾਨੂੰਨ ਸਾਡੇ ਹੱਥ 'ਚ ਦੇ ਦੇਵੇ। ਇਹ ਨਾ ਹੋਏ ਵਾ- ਇਹ ਵਪਾਰ ਮੰਡਲ ਦੇ ਪ੍ਰਧਾਨ ਜੀ।
ਉਹ ਮੁੰਡਾ ਬਾ- ਬਾਗੀ ਦਾਖਲ ਹੈ ਸਾਡਾ ਜੇ।
ਉਹ ਇੱਕ ਦੁਕਾਨਦਾਰ ਨੂੰ ਕੀ ਉਹਦੇ ਨਾਲ ਘਟਨਾ ਹੋਈ ਹੈ ਤੇ ਕੀ ਵਾਕਿਆ ਹੋ ਗਿਆ?
ਪ੍ਰਮੋਦ ਜੀ, ਹਾਲਾਤ ਉਹ ਹੋ ਚੁੱਕੇ ਆ ਫਿਰੋਜ਼ਪੁਰ ਦੇ ਕਿ ਲੋਕੀ ਆਪਦੇ ਘਰਾਂ 'ਚ ਵੀ ਸੇਫ ਨਹੀਂ ਲੱਗਦੇ ਪਏ। ਇੰਨਾ ਡਰ ਦਾ ਮਾਹੌਲ ਬਣਿਆ ਲੋਕਾਂ ਨੂੰ ਵੀ ਘਰ ਦੇ ਵਿੱਚ ਆਪਦੇ ਕਹਿੰਦੇ ਵੀ ਬੱਚੇ ਵੀ ਕਿਵੇਂ ਪਾਲੀਏ, ਕਿਵੇਂ ਇੱਥੇ ਆਰਮੀ ਦੀ ਮਹਿਲਾਵਾਂ ਆਉਂਦੀਆਂ ਸਾਡੇ ਬ- ਵਪਾਰੀਆਂ ਲਈ ਕੰਮ ਕੰਮ ਦੇ ਲਈ ਕਿ ਇੱਥੇ ਕੋਈ ਪੈਸੇ ਵੱਟੇ ਜਾਣਗੇ, ਪਰ ਉਹ ਵੀ ਡਰਦੇ ਵਿਚਾਰੇ। ਹੁਣ ਵਪਾਰੀ ਵਰਗ ਕੀ ਕਰੇਗਾ ਜਦੋਂ ਆਰਮੀ ਏਰੀਆ ਨਾਲ ਲੱਗਦਾ, ਆਰਮੀ ਵਾਲੇ ਵੀ ਨਹੀਂ ਵਿੱਚ ਨਾ ਆ ਪਾ ਰਹੇ ਔਰ ਜਿੰਨੇ ਵੀ ਗਾਹਕ ਹੈ ਸਾਰੇ ਡਰਦੇ ਮਾਰੇ ਪੰਜ ਵਜੇ ਤੋਂ ਬਾਅਦ ਕੋਈ ਨਹੀਂ ਆਉਂਦਾ। ਔਰ ਇੰਨਾ ਦਾ ਬੁਰਾ ਹਾਲ ਹੈ ਕੰਮ ਦਾ ਕਿ ਲੋਕ ਮੁਸ਼ਕਿਲ ਨਾਲ ਆਪਦਾ ਗੁਜ਼ਾਰਾ ਕਰ ਰਹੇ ਆ।
ਅੱਜ ਕਿੰਨੇ ਪੈਸੇ?
ਮਿੰਟ, ਇੱਧਰ ਮੋੜ ਕੇ ਬੋਲਣਾ ਜੀ। ਸਰ, ਜਿਹੜਾ ਮੈਂ
ਹਸਨ ਕੀ ਗੱਲ ਹੈ?
ਵੀ ਅੱਜ ਦੇ ਸ਼ਹਿਰ ਦੇ ਵਿੱਚ ਕੈਂਟ ਸੀ, ਕੈਂਟ ਦੇ ਵਿੱਚ ਇੱਕ ਵੇਰਕਾ ਦੀ ਦੁਕਾਨ ਸੀ, ਜਿੱਥੇ ਉਹ ਦੁਕਾਨ ਬੰਦ ਕਰਨ ਆਇਆ ਤੇ ਕੁਝ ਬੰਦੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਉਹਦੇ ਨਾਲ ਲੜਾਈ ਕੀਤੀ, ਸੱਟ ਮਾਰੀ, ਉਹਨੂੰ ਜ਼ਖਮੀ ਕੀਤਾ। ਠੀਕ ਹੈ, ਉਹਨਾਂ ਦੇ ਮੂੰਹ ਬੰਨੇ ਹੋਏ ਸੀ, ਪਤਾ ਨਹੀਂ ਕੌਣ ਸੀ। ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਬੰਦਾ ਜ਼ਖਮੀ ਹੈ, ਅਸੀਂ ਆਪਾਂ ਉਹਦਾ ਬਿਆਨ ਲਿਖੀਏ। ਜੇ ਉਹਨੂੰ ਬੰਦੇ ਪਤਾ ਨਹੀਂ ਤਾਂ ਬਾਈ ਨੇਮ ਲਿਖੀਏ, ਨਹੀਂ ਪਤਾ ਤਾਂ ਅਨਆਇਡੈਂਟੀਫਾਈਡ ਬੰਦਿਆਂ ਤੇ ਪਰਚਾ ਦੇ ਕੇ ਉਹਨਾਂ ਨੂੰ ਅਸੀਂ ਲੱਭਦੇ ਹਾਂ। ਕਾਰਵਾਈ ਤਾਂ ਅਸੀਂ ਕਰਨੀ ਹੈ, ਠੀਕ ਹੈ। ਜਿਹੜੇ ਹੁਣ ਤੱਕ ਬੰਦੇ ਫੜੇ ਆ, ਫਿਰੋਜ਼ਪੁਰ ਜੇਲ੍ਹ ਭਰੀ ਪਈ ਹੈ, ਉਹ ਪੁਲਿਸ ਨਹੀਂ ਫੜੇ, ਅਸੀਂ ਵੀ ਫੜ ਕੇ ਦਿੱਤੇ ਆ। ਪਿਛਲੇ ਦਿਨੇ ਤੁਸੀਂ ਤੁਹਾਡਾ ਇੱਕ ਰੋਸ ਹੈ ਵੀ ਪਿੱਛੇ ਦੋ ਤਿੰਨ ਦਿਨ ਪਹਿਲੇ ਜੀ ਇੱਕ ਇਹੋ ਜਿਹੀ ਵਾਰਦਾਤ ਹੋਈ ਹੈ, ਦੋ ਬੰਦਿਆਂ ਨੇ ਵਾਰਦਾਤ ਕੀਤੀ ਤੇ ਚੌਵੀ ਘੰਟੇ ਦੇ ਵਿੱਚ ਅਸੀਂ ਉਹਨਾਂ ਦੋਵਾਂ ਚੋਂ ਇੱਕ ਬੰਦਾ ਫੜ ਲਿਆ, ਉਹ ਵੀ ਅਸੀਂ ਫੜਿਆ। ਇਹਨਾਂ ਨੂੰ ਵੀ ਅਸੀਂ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਕਾਰਵਾਈ ਕਰੋ। ਜੇ ਆਪਾਂ ਇੱਥੇ ਹੀ ਬੈਠੇ ਰਹਾਂਗੇ ਤਾਂ ਅਸੀਂ ਕਿਵੇਂ ਪੁਲਿਸ ਪਾਰਟੀਆਂ ਬਣਾਵਾਂਗੇ, ਕਿਵੇਂ ਉਹਨਾਂ ਦੀ ਜਾਂਚ ਕਰਕੇ ਲੱਭਾਂਗੇ ਉਹਨਾਂ ਨੂੰ, ਕਿਵੇਂ ਕਰਾਂਗੇ ਜੇ ਆਪਾਂ ਇੱਥੇ ਬਿਜ਼ੀ ਰਹਾਂਗੇ? ਇਹ ਮਸਲੇ ਦਾ ਹੱਲ ਨਹੀਂ।
ਸਰ, ਇੱਕ ਪੀਸੀਆਰ ਨੂੰ ਅਲਰਟ
ਸਰ, ਜਿਹੜੇ ਬਾਜ਼ਾਰ 'ਚ ਪਰਸੋਂ ਦੋ ਬੰਦੇ ਫੜੇ ਸੀ, ਦੋ ਬੰਦੇ ਪਰਸੋਂ ਬਾਜ਼ਾਰ ਦੇ ਵਿੱਚੋਂ ਫੜ ਕੇ ਲਗਾਏ ਸੀ, ਉਹ ਬੰਦੇ ਕਿੱਥੇ ਨੇ? ਜਿਹੜਾ ਪਰਸੋਂ ਵਾਰਦਾਤ ਬਾਜ਼ਾਰ ਦੇ ਵਿੱਚ ਕਸੂਰੀ ਦੁਕਾਨ ਤੇ ਹੋਈ ਹੈ।
ਜੇ ਤੁਸੀਂ